ਸਾਥੀਓ, ਜੈ ਕਿਸਾਨ। ਸਾਥੀਓ, 13 ਫਰਵਰੀ ਤੋਂ ਸ਼ੰਭੂ ਖਨੌਰੀ ਵ ਰਾਜਸਥਾਨ ਦੇ ਰਤਨਪੁਰਾ ਬਾਰਡਰ ਤੇ ਕਿਸਾਨ ਪੱਕੇ ਮੋਰਚੇ ਲਾ ਕੇ ਬੈਠੇ ਹੋਏ ਆ। ਇੱਕ ਐਲਾਨ ਆ, ਬਚੇ ਕਿਸਾਨੀ ਦੋ ਐਲਾਨ, ਰਿਣ ਮੁਕਤੀ, ਫਸਲੋਂ ਕੇ ਪੂਰੇ ਦਾਮ। ਇਸ ਮੁਹਿੰਮ ਨੂੰ ਅੱਗੇ ਵਧਾ ਰਹੇ ਆ। ਸਾਥੀਓ, ਆਪ ਜੀ ਨੂੰ ਪਤਾ ਹੈ, ਜੋ ਦਿੱਲੀ ਵੱਲ ਵਧੇ ਸੀਗੇ, ਸ਼ੁਭਕਰਨ ਸ਼ਹੀਦ ਹੋਇਆ, 400 ਤੋਂ ਵੱਧ ਫੱਟੜ ਹੋਏ ਤੇ ਨਾਲ ਦੀ ਨਾਲ ਪਿਛਲੇ ਅੰਦੋਲਨ ਦੇ ਵਿੱਚ ਲਖੀਮਪੁਰ ਖੀਰੀ ਦੇ ਪੰਜ ਮਾਨਮੱਤੇ ਸ਼ਹੀਦ, ਨਵਰੀਤ ਸ਼ਹੀਦ, 750 ਕਿਸਾਨ ਸ਼ਹੀਦ, ਪਰ ਆਪਣੇ ਨਾਲ ਸਰਕਾਰ ਨੇ ਵਾਅਦਾ ਕਰਕੇ ਵਾਅਦਾ ਖਿਲਾਫੀ ਕੀਤੀ। ਇਸੇ ਕਰਕੇ ਦੁਬਾਰਾ ਆਪਾਂ ਨੂੰ ਇਹ ਅੰਦੋਲਨ ਦੁਬਾਰਾ ਚਾਲੂ ਕਰਨਾ ਪਿਆ। ਪਰ ਮੇਰੀ ਗੱਲ ਧਿਆਨ ਨਾਲ ਸੁਣਿਓ, ਇਹ ਪਹਿਲਾ ਅੰਦੋਲਨ ਹੈ ਕਿਸਾਨ ਦਾ, ਮਜ਼ਦੂਰ ਦਾ, ਆਦੀਵਾਸੀਆਂ ਦਾ, ਰਲ ਕੇ ਲੜ ਰਹੇ ਆ। ਆਦੀਵਾਸੀ ਦੀ ਬਹੁਤ ਲੁੱਟ ਹੋ ਰਹੀ ਹੈ, ਜੜੀ ਬੂਟੀਆਂ ਬਹੁਤ ਮਹਿੰਗੀਆਂ ਮਹਿੰਗੀਆਂ ਜਿਹੜੀਆਂ ਉਹਨਾਂ ਤੋਂ ਫ੍ਰੀ ਦੇ ਭਾਅ ਵਾਂਗੂ ਲੈ ਕੇ ਜਾਈਆਂ ਜਾ ਰਹੀਆਂ ਹੈਗੀਆਂ। ਕਿਸਾਨ ਦੀ ਐਮਐਸਪੀ ਜੇ ਮੈਂ ਗੱਲ ਕਰਾਂ ਰਾਜਸਥਾਨ ਦੀ, ਇਸ ਟਾਈਮ 8600 ਰੁਪਏ ਐਮਐਸਪੀ ਹੈ ਮੂੰਗੀ ਸਾਰੀ ਵਿਕ ਰਹੀ ਹੈ ਕਿ 6200, 6500। ਬਾਜਰੇ ਦੀ ਐਮਐਸਪੀ 2900 ਰੁਪਏ ਹੈ, ਵਿਕਣਾ 400, 1500। ਇਸੇ ਤਰੀਕੇ ਨਾਲ ਮੂੰਗਫਲੀ, ਸਾਰੀਆਂ ਐਮਐਸਪੀਆਂ ਅਗਰ ਕਿਸਾਨ ਨੂੰ ਮਿਲਣ ਤੇ ਕਿਸਾਨ ਤੇ ਕਰਜ਼ਾ ਨਹੀਂ ਹੁੰਦਾ। ਜੇ ਕਿਸਾਨ ਕਰਜ਼ ਮੁਕਤ ਹੋਊਗਾ ਤੇ ਮਜ਼ਦੂਰ ਦੇ ਜੇਬ ਵਿੱਚ ਆਪਦੇ ਆਪ ਹੀ ਰੁਪਈਏ ਜਾ ਵੜੂਗੇ, ਕੋਈ ਰਾਕਟ ਸਾਇੰਸ ਨਹੀਂ ਹੈਗੀ। ਇਸ ਕਰਕੇ 22 ਸਤੰਬਰ ਨੂੰ ਕੁਰੂਕਸ਼ੇਤਰ ਦੀ ਧਰਤੀ ਤੇ ਪਿਪਲੀ ਕਸਬੇ ਵਿੱਚ, ਹਰਿਆਣੇ ਦੇ ਸਟੇਟ ਵਿੱਚ ਕਿਸਾਨ ਮਹਾਪੰਚਾਇਤ ਕੀਤੀ ਜਾ ਰਹੀ ਹੈ, ਤਾਂ ਕਿ ਉਹਨਾਂ ਮਾਣ ਮੱਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਈਏ ਤੇ ਜਿਹੜੇ ਆਪਣੇ ਹੱਕ ਹੈ ਸਰਕਾਰ ਨੂੰ ਵਗਾਰ ਪਾ ਕੇ ਆਪਦੇ ਹੱਕ ਪੂਰੇ ਕਰਾਉਣ ਵਾਸਤੇ ਅੱਗੇ ਵਧੀਏ। ਕਈ ਕਿਸਾਨ ਮੈਨੂੰ ਪੁੱਛਦੇ ਆ, ਕਈ ਕਿਸਾਨ ਮੈਨੂੰ ਪੁੱਛਦੇ ਆ, ਬਾਈ ਅਜੇ ਅੰਦੋਲਨ ਚੱਲ ਰਿਹਾ? ਇੱਕ ਵਾਰੀ ਆਪਦੇ ਆਪ ਝਾਤ ਮਾਰ ਕੇ ਦੇਖਿਆ ਜੀ, ਉਹ ਅੰਦੋਲਨ ਕਿਸਾਨ, ਮਜ਼ਦੂਰ, ਆਦੀਵਾਸੀ ਦਾ ਹੈ। ਚੱਲ ਰਿਹਾ ਕੋ ਪੁੱਛਦੇ ਹੋ? ਆਪ ਜਾ ਕੇ ਦੇਖ ਕੇ ਆਓ। ਤੇ ਇੱਕ ਬੇਨਤੀ ਕਰੂੰਗਾ ਮੈਂ ਸਾਰੇ ਕਿਸਾਨ, ਮਜ਼ਦੂਰ, ਮੱਧਮ ਵਪਾਰੀ, ਆਦੀਵਾਸੀ ਭਰਾਵਾਂ ਨੂੰ, ਆਪਦੇ ਸੰਗਠਨਾਂ ਤੋਂ, ਆਪਦੇ ਨੇਤਿਆਂ ਤੋਂ, ਆਪਦੇ ਰਾਜਨੀਤਿਕ ਦਲ ਤੋਂ ਉੱਚੇ ਉੱਠ ਕੇ, ਖੜੇ ਹੋ ਕੇ ਅੱਗੇ ਵਧੋ। ਜੇ ਇਸ ਵਾਰੀ ਤੁਸੀਂ ਥਿੜਕ ਗਏ, ਇਹ ਮੌਕਾ ਵਾਰ-ਵਾਰ ਨਹੀਂ ਆਉਣਾ। ਤੇ ਜੇ ਤੁਹਾਨੂੰ ਕੋਈ ਉਸ ਮੋਰਚੇ ਤੇ ਜਾਣ ਤੋਂ ਰੋਕਦਾ ਹੈ, ਉਹਨੂੰ ਪੁੱਛਿਓ ਵੀ ਕੀ ਮੰਗਾਂ ਗਲਤ ਹੈ, ਕੀ ਬੰਦੇ ਗਲਤ ਹੈ? ਜੇ ਕਿਸੇ ਦੇ ਮਨ ਸ਼ੱਕ ਸ਼ੁਬਾ ਹੈ, ਮੈਂ ਪਹਿਲਾਂ ਵੀ ਕਹਿਣਾ ਹੁੰਦਾ, ਮੈਂ ਦੁਬਾਰਾ ਚੈਲੰਜ ਕਰਦਾ, ਹਰ ਥਾਂ ਹੈਲਦੀ ਡਿਬੇਟ ਕਰਨ ਨੂੰ ਤਿਆਰ ਆ। ਤਰਕ ਨਾਲ ਗੱਲ ਕਰਿਓ, ਤਰਕ ਨਾਲ ਜਵਾਬ ਦੇਵਾਂਗੇ। ਐਮਐਸਪੀ ਮਿਲ ਸਕਦੀ ਹੈ, ਐਮਐਸਪੀ ਵਾਸਤੇ ਕੋਈ ਐਕਸਟਰਾ ਬਜਟ ਦੀ ਲੋੜ ਨਹੀਂ ਗੀ, ਇਹ ਕੁਤਰਕ ਹੈ। ਐਮਐਸਪੀ ਮਿਲੂਗੀ, ਕਿਸਾਨ ਵੀ ਬਚੂਗਾ, ਮਜ਼ਦੂਰ ਵੀ ਬਚੂਗਾ, ਆਦੀਵਾਸੀ ਬਚੂਗਾ ਤੇ ਨਾਲ ਦੀ ਨਾਲ ਮੱਧਮ ਜਿਹੜਾ ਆਮ ਕੰਜ਼ਿਊਮਰ ਹੈ, ਮਿਡਲ ਕਲਾਸ, ਉਹ ਵੀ ਬਚੂਗਾ। ਉਮੀਦ ਕਰਦੇ ਹਾਂ 22 ਤਰੀਕ ਨੂੰ ਵੱਡੀ ਸੰਖਿਆ ਵਿੱਚ ਰਾਜਸਥਾਨ ਤੋਂ ਕਿਸਾਨ ਵਹੀਰਾਂ ਕੱਤ ਕੇ ਪਿਪਲੀ ਜਾਣਗੇ ਤੇ ਮੇਰੀ ਇਸ ਆਡੀਓ ਨੂੰ ਸੁਣਦੇ ਹੋਏ ਆਮ ਬਾਹਰਲੀ ਸਟੇਟਾਂ ਵਿੱਚੋਂ ਵੀ ਤੇ ਰਾਜਸਥਾਨ ਚੋਂ ਵੀ ਵੱਡੀ ਸੰਖਿਆ ਵਿੱਚ ਅਸੀਂ ਪਹੁੰਚਾਂਗੇ। ਜੈ ਜਵਾਨ, ਜੈ ਕਿਸਾਨ, ਜੈ ਜਨਤਾ, ਜੈ ਸੰਘਰਸ਼।